ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਪੰਜਾਬੀ ਫੂਡ ਹੈਂਡਸ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ ਬਹੁਤ ਹੀ ਵਧੀਆ ਤੇ ਯੂਨੀਕ ਰੈਸਪੀ, ਜਿਹੜੀ ਕਿ ਆਪਾਂ ਆਲੂ ਤੋਂ ਤਿਆਰ ਕਰਾਂਗੇ ਤੇ ਬਹੁਤ ਹੀ ਜ਼ਿਆਦਾ ਘੱਟ ਸਮੇਂ ਵਿੱਚ ਬਣਦੀ ਹੈ ਤੇ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਂਦੀ ਆ। ਚਲੋ ਜੀ, ਇਹਦੀ ਰੈਸਪੀ ਆਪਾਂ ਅੱਗੇ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ, ਇਸ ਲਈ ਵੀਡੀਓ ਨੂੰ ਐਂਡ ਤੱਕ ਤੁਸੀਂ ਜ਼ਰੂਰ ਦੇਖਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਹਦੇ ਲਈ ਆਪਾਂ ਲਏ ਸੀ ਜੀ ਸੱਤ ਤੋਂ ਅੱਠ ਆਲੂ ਲਏ ਸੀ, ਜਿਨ੍ਹਾਂ ਨੂੰ ਆਪਾਂ ਉਬਾਲ ਲਿਆ ਸੀ ਚੰਗੀ ਤਰ੍ਹਾਂ ਤੇ ਇਹਨਾਂ ਨੂੰ ਛਿੱਲ ਕੇ ਆਪਾਂ ਰੱਖ ਲਿਆ। ਹੁਣ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਜਿਹੜਾ ਮੈਸ਼ ਕਰ ਲਾਂਗੇ ਚੰਗੀ ਤਰ੍ਹਾਂ। ਤੁਸੀਂ ਇਹਨੂੰ ਹੱਥ ਦੇ ਨਾਲ ਵੀ ਚੰਗੀ ਤਰ੍ਹਾਂ ਮੈਸ਼ ਕਰ ਸਕਦੇ ਹੋ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਤਿੰਨ ਹਰੀਆਂ ਮਿਰਚਾਂ ਆਪਾਂ ਬਰੀਕ ਕੱਟ ਕੇ ਰੱਖ ਲਈਆਂ ਸੀ। ਦੋ ਇੱਕ ਚਮਚਾ ਜਿਹੜਾ ਆਪਾਂ ਅਜਵਾਇਣ ਦਾ ਪਾਵਾਂਗੇ, ਇਹਨਾਂ ਦਾ ਟੇਸਟ ਆ ਬਹੁਤ ਵਧੀਆ ਆਉਂਦਾ। ਤੇ ਦੋ ਚਮਚ ਆਪਾਂ ਪਾਈ ਆ ਜੀ ਕਸੂਰੀ ਮੇਥੀ। ਜੇਕਰ ਤੁਹਾਡੇ ਕੋਲ ਹਰਾ ਧਨੀਆ ਤਾਂ ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਇੱਥੇ ਆਪਾਂ ਅੱਧਾ ਚਮਚ ਟੇਸਟ ਦੇ ਅਕੋਰਡਿੰਗ ਨਮਕ ਪਾਇਆ ਤੇ ਅੱਧਾ ਚਮਚ ਪਾਇਆ ਜੀ ਆਪਾਂ ਰੋਸਟਡ ਜੀਰਾ ਪਾਊਡਰ ਤੇ ਅੱਧਾ ਚਮਚ ਪਾਇਆ ਆਪਾਂ ਚਿੱਲੀ ਫਲੇਕਸ ਦਾ। ਇਹ ਆਪਾਂ ਦੋ ਚਮਚ ਪਾਏ ਆ ਜੀ ਆਪਾਂ ਚੌਲਾਂ ਦਾ ਆਟਾ ਪਾਇਆ। ਅੱਧਾ ਚਮਚ ਆਪਾਂ ਹੋਰ ਇਹ 'ਚ ਐਡ ਕਰਤਾ, ਜੇਕਰ ਤੁਹਾਡੇ ਕੋਲ ਆਲੂ ਜ਼ਿਆਦਾ ਤੁਸੀਂ ਵੱਧ ਵੀ ਪਾ ਸਕਦੇ ਹੋ। ਤੇ ਅੱਧਾ ਚਮਚ ਪਾਇਆ ਜੀ ਆਪਾਂ ਕਾਲੀ ਮਿਰਚ ਦਾ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਆਲੂਆਂ ਦੇ ਵਿੱਚ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਜੇਕਰ ਤੁਹਾਡੇ ਕੋਲ ਆਲੂ ਵੱਧ ਆ, ਤੁਸੀਂ ਇਹਨਾਂ ਨੂੰ ਆਪਦੇ ਅਕੋਰਡਿੰਗ ਵਧਾ ਵੀ ਸਕਦੇ ਹੋ। ਟੇਸਟ ਦੇ ਅਕੋਰਡਿੰਗ ਕੋਈ ਹੋਰ ਮਸਾਲੇ ਵੀ ਐਡ ਕਰ ਸਕਦੇ ਹੋ। ਇਸ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਆਲੂਆਂ ਦੇ ਵਿੱਚ ਮਿਕਸ ਕਰ ਲਾਂਗੇ। ਆਲੂਆਂ ਵਿੱਚ ਮਿਕਸ ਕਰਨ ਤੋਂ ਬਾਅਦ ਇਹਨੂੰ ਹੱਥਾਂ ਦੇ ਨਾਲ ਮਸਲ ਕੇ ਇਸ ਤਰੀਕੇ ਨਾਲ ਇਹਨੂੰ ਸ਼ੇਪ ਦੇ ਦਾਂਗੇ। ਇਸੇ ਤਰ੍ਹਾਂ ਬਾਕੀ ਸਾਰੇ ਵੀ ਆਪਾਂ ਬਣਾ ਲਾਂਗੇ। ਇਸ ਤਰ੍ਹਾਂ ਨਾਲ ਆਪਾਂ ਸਾਰੀਆਂ ਸ਼ੇਪਸ ਬਣਾ ਲਈਆਂ। ਹੁਣ ਆਪਾਂ ਇਹਨਾਂ ਨੂੰ ਕੱਟ ਲਾਂਗੇ। ਇਸ ਤਰੀਕੇ ਨਾਲ ਇੱਕੋ ਜਿਹੇ ਪੋਰਸ਼ਨ 'ਚ ਕੱਟ ਕਰ ਲਾਂਗੇ। ਇਹਨਾਂ ਸਾਰਿਆਂ ਨੂੰ ਇਸ ਤਰ੍ਹਾਂ ਕੱਟਾਂਗੇ। ਆਪਾਂ ਇਹਨਾਂ ਨੂੰ ਫੋਰਕ ਦੇ ਨਾਲ ਆ ਜਿਹੜਾ ਇਸ ਤਰ੍ਹਾਂ ਪ੍ਰੈਸ ਕਰ ਲੈਣਾ ਉੱਪਰੋਂ, ਇਹਨਾਂ ਨੂੰ ਸ਼ੇਪ ਜਿਹੀ ਬਣ ਜਾਂਦੀ ਹੈ, ਡਿਜ਼ਾਈਨ ਸੋਹਣਾ ਬਣਦਾ। ਇਸ ਤਰੀਕੇ ਨਾਲ ਸਾਰਿਆਂ ਉੱਪਰ ਫੋਰਕ ਨਾਲ ਕੱਟ ਲਗਾ ਲੈਣੇ ਆ। ਹੁਣ ਆਪਾਂ ਜਿਹੜਾ ਤੇਲ ਆ ਕੜਾਹੀ ਦੇ ਵਿੱਚ ਗਰਮ ਹੋਣ ਲਈ ਰੱਖਿਆ ਸੀਗਾ, ਬੋਇਲ ਹੋ ਚੁੱਕਿਆ ਚੰਗੀ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਜਿਹੜਾ ਇਹਨਾਂ ਨੂੰ ਫਰਾਈ ਕਰਾਂਗੇ ਤੇ ਇਹਦੇ ਵਿੱਚ ਫਲੇਮ ਆ ਤੁਸੀਂ ਘੱਟ ਨਹੀਂ ਕਰਨੀ ਹੈਗੀ, ਇਹ ਜ਼ਿਆਦਾ ਫਲੇਮ 'ਤੇ ਫਰਾਈ ਹੋਣਗੇ, ਘੱਟ ਫਲੇਮ 'ਤੇ ਇਹ ਚੰਗੀ ਤਰ੍ਹਾਂ ਨਹੀਂ ਬਣਦੇ। ਇਸ ਲਈ ਫਲੇਮ ਆ ਜਿਹੜੀ ਉਹ ਫੁੱਲ ਹੀ ਰੱਖਣੀ ਆ।
ਤੇ ਬਹੁਤ ਹੀ ਛੇਤੀ ਪੱਕ ਜਾਂਦੇ ਆ, ਕਿਉਂਕਿ ਫੁੱਲ ਫਲੇਮ ਤੇ ਰੱਖਣ ਨਾਲ ਇਹਨਾਂ ਦਾ ਕਿਹੜਾ ਕੱਚਾਪਣ ਵੀ ਜਿਹੜਾ ਦੂਰ ਹੋ ਜਾਊਗਾ। ਕੱਚਾਪਣ ਤਾਂ ਇਹਨਾਂ 'ਚ ਬਿਲਕੁਲ ਨਹੀਂ ਹੁੰਦਾ, ਕਿਉਂਕਿ ਆਲੂ ਪਹਿਲਾਂ ਹੀ ਬੋਇਲ ਕੀਤੇ ਹੋਏ ਆ। ਇਸ ਤਰੀਕੇ ਨਾਲ ਆਪਾਂ ਸਾਰਿਆਂ ਨੂੰ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ। ਚਮਚੇ ਨਾਲ ਇਹਨਾਂ ਦਾ ਪਾਸਾ ਜਿਹੜਾ ਹੌਲੀ ਹੌਲੀ ਪਲਟਾਂਗੇ। ਇਹਨਾਂ ਦਾ ਕਲਰ ਆ ਜਿਹੜਾ ਪੂਰੀ ਤਰ੍ਹਾਂ ਨਾਲ ਬਰਾਊਨ ਹੋ ਚੁੱਕਿਆ, ਇੱਕ ਪਾਸੇ ਚੰਗੀ ਤਰ੍ਹਾਂ ਫਰਾਈ ਹੋ ਗਿਆ। ਹੁਣ ਦੂਸਰੀ ਸਾਈਡ ਵੀ ਆਪਾਂ ਇਸੇ ਤਰ੍ਹਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਕਲਰ ਆ ਜਿਹੜਾ ਇਹਨਾਂ ਦਾ ਬਿਲਕੁਲ ਗੋਲਡਨ ਬਣ ਜਾਊਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਕਲਰ ਬਣਿਆ ਇਹਨਾਂ ਦਾ। ਇਸੇ ਤਰੀਕੇ ਨਾਲ ਤੁਸੀਂ ਸਾਰਿਆਂ ਨੂੰ ਇਹਨਾਂ ਨੂੰ ਫਰਾਈ ਕਰ ਲੈਣਾ। ਬਹੁਤ ਹੀ ਵਧੀਆ ਰੈਸਪੀ ਹੈ ਇਹ, ਬਹੁਤ ਹੀ ਜਲਦੀ ਤੇ ਆਸਾਨ ਤਿਆਰ ਹੁੰਦੀ ਹੈ। ਹੁਣ ਇਹ ਚੰਗੀ ਤਰ੍ਹਾਂ ਨਾਲ ਪੂਰੀ ਤਰ੍ਹਾਂ ਫਰਾਈ ਹੋ ਚੁੱਕੇ ਆ। ਹੁਣ ਆਪਾਂ ਇਹਨਾਂ ਨੂੰ ਤੇਲ ਚੋਂ ਬਾਹਰ ਕੱਢ ਲਾਂਗੇ ਤੇ ਬਾਕੀਆਂ ਨੂੰ ਵੀ ਇਸੇ ਤਰ੍ਹਾਂ ਬਾਹਰ ਕੱਢ ਕੇ ਦੂਜੇ ਜਿਹੜੇ ਬਚੇ ਉਹਨਾਂ ਨੂੰ ਵੀ ਇਸੇ ਤਰ੍ਹਾਂ ਆਪਾਂ ਫਰਾਈ ਕਰ ਲਾਂਗੇ। ਤੇਲ ਹੈ ਬਿਲਕੁਲ ਇਹਨਾਂ ਨੂੰ ਸੋਖ ਜੇ, ਇਸ ਲਈ ਆਪਾਂ ਇਹਨਾਂ ਨੂੰ ਟਿਸ਼ੂ ਪੇਪਰ ਉੱਪਰ ਕੱਢ ਲਾਂਗੇ ਇਸ ਤਰੀਕੇ ਨਾਲ। ਹੁਣ ਇਹ ਬਣ ਕੇ ਤਿਆਰ ਹੈ, ਤੁਸੀਂ ਇਹਨੂੰ ਸੌਸ ਦੇ ਨਾਲ ਸਰਵ ਕਰ ਸਕਦੇ ਹੋ। ਮੇਰੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਤਾਂ ਕਿ ਹੋਰ ਵੀ ਵੀਡੀਓਜ਼ ਆ ਜਿਹੜੀਆਂ ਤੁਹਾਡੇ ਤੱਕ ਪਹੁੰਚ ਸਕਣ, ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਪਹੁੰਚ ਸਕੇ।